ਹਾਂਜੀ ਜੀ, ਸਤਿ ਸ਼੍ਰੀ ਅਕਾਲ ਭੈਣੋ, ਤੁਹਾਡਾ ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ ਚੈਨਲ Gurtaj kaur ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਧੰਨ ਧੰਨ ਬਾਬਾ ਦੀਪ ਸਿੰਘ ਜੀ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ ਜੀ। ਤੇ ਭੈਣੋ, ਜਿਵੇਂ ਕਿ ਅੱਜ ਵਾਲੀ ਵੀਡੀਓ ਬਹੁਤ ਬਹੁਤ ਜ਼ਿਆਦਾ ਖਾਸ ਆ, ਜ਼ਿਆਦਾਤਰ ਮੰਮੀਆਂ ਵਾਸਤੇ, ਕਿਉਂਕਿ ਬੱਚੇ ਸਾਡੇ ਸਕੂਲ 'ਚ ਵਾਈਟ ਯੂਨੀਫਾਰਮ ਪਾ ਕੇ ਜਾਂਦੇ ਨੇ ਜਾਂ ਐਵੇਂ ਦੇ ਰੁਮਾਲ ਲੈ ਕੇ ਜਾਂਦੇ ਨੇ, ਹਨਾ। ਤੇ ਤੁਸੀਂ ਇਹ ਰੁਮਾਲ ਦਾ ਹਾਲ ਦੇਖ ਹੀ ਰਹੇ ਹੋ ਕਿ ਜਦੋਂ ਬੱਚੇ ਸਾਡੇ ਖਾਣਾ ਖਾਂਦੇ ਨੇ ਤਾਂ ਤੇਲ ਵਾਲੇ ਹੱਥ ਜਿਹੜੇ ਉਹ ਲਗਾ ਦਿੰਦੇ ਨੇ, ਜਾਂ ਹੋਰ ਵੀ ਹਨਾ ਬੱਚੇ ਬਹੁਤ ਜ਼ਿਆਦਾ ਹੱਥ ਲਗਾਉਂਦੇ, ਤੇ ਉਹ ਆਹ ਦੇਖੋ ਸਾਰਾ ਰੁਮਾਲ ਗੰਦਾ ਕੀਤਾ ਹੋਇਆ ਤੇਲ ਦਾ, ਤੇਲ ਨਾਲ ਭਰਿਆ ਪਿਆ ਰੁਮਾਲ ਇਹ। ਤੇ ਇਵੇਂ ਹੀ ਉਹਦੀ ਵਾਈਟ ਸ਼ਰਟ, ਵਾਈਟ ਹਨਾ ਸਵੈਟਰ ਤੇ ਵੀ ਕਈ ਵਾਰ ਲੱਗਾ ਹੁੰਦਾ। ਤੇ ਮੈਂ ਭੈਣੋ ਅੱਜ ਤੁਹਾਨੂੰ ਬਿਨਾਂ ਧੋਤੇ ਦੱਸਾਂਗੀ, ਕਿਉਂਕਿ ਕਈ ਵਾਰ ਸਾਡੇ ਕੋਲ ਐਵੇਂ ਦੀ ਐਮਰਜੈਂਸੀ ਹੁੰਦੀ ਆ ਕਿ ਅਸੀਂ ਕਿਤੇ ਜਲਦੀ ਜਲਦੀ ਜਾਣਾ ਹੁੰਦਾ ਤਾਂ ਅਸੀਂ ਵਾਸ਼ ਨਹੀਂ ਕਰ ਸਕਦੇ। ਤੇ ਤੁਸੀਂ ਉਸ ਟਾਈਮ ਤੇ ਕੀ ਕਰਨਾ, ਬਿਨਾਂ ਵਾਸ਼ ਕੀਤੇ ਤੁਸੀਂ ਆਪਣੇ ਕੱਪੜੇ ਨੂੰ ਕਿਵੇਂ ਸਾਫ਼ ਕਰ ਸਕਦੇ ਹੋ, ਮੈਂ ਹੀ ਤੁਹਾਡੇ ਨਾਲ ਅੱਜ ਟ੍ਰਿਕ ਸ਼ੇਅਰ ਕੀਤੀ ਆ। ਕੋਈ ਧੋਣ ਦੀ ਜ਼ਰੂਰਤ ਨਹੀਂ ਆ, ਕੋਈ ਇਹਨੂੰ ਪਾਣੀ 'ਚ ਡਿਪ ਕਰਨ ਦੀ ਜ਼ਰੂਰਤ ਨਹੀਂ ਆ, ਕੋਈ ਸਰਫ ਲਾਉਣ ਦੀ ਜ਼ਰੂਰਤ ਨਹੀਂ ਆ। ਬਸ ਤੁਸੀਂ ਆਪਣਾ ਟਾਈਮ ਕਿਸ ਤਰੀਕੇ ਨਾਲ ਸਾਰ ਸਕਦੇ ਹੋ। ਕਿਤੇ ਤੁਸੀਂ ਫੰਕਸ਼ਨ ਤੇ ਚੱਲੇ ਹੋ, ਇੱਕਦਮ ਤੁਹਾਡੀ ਡਰੈਸ ਤੇ ਕਿਤੇ ਤੇਲ ਡੁੱਲ ਗਿਆ ਬੱਚੇ ਦੇ ਸਿਰ ਵਾਹੁੰਦਿਆਂ, ਜਾਂ ਕੋਈ ਥਿੰਦੀ ਹਨਾ ਇੱਦਾਂ ਦੀ ਚੀਜ਼ ਲੱਗ ਗਈ ਆ। ਪੈਲਸ 'ਚ ਜਦੋਂ ਅਸੀਂ ਖਾਂਦੇ ਪੀਂਦੇ ਹਾਂ ਵਿਆਹ ਸ਼ਾਦੀ ਤੇ, ਉਦੋਂ ਵੀ ਸਾਡੀਆਂ ਡਰੈਸਾਂ ਉੱਪਰ ਇਵੇਂ ਦਾਗ ਲੱਗ ਜਾਂਦੇ ਨੇ। ਤੇ ਅੱਜ ਬਿਨਾਂ ਧੋਤੇ ਮੈਂ ਤੁਹਾਨੂੰ ਦੱਸੂੰਗੀ ਕਿ ਇਹ ਦਾਗ ਆਪਾਂ ਕਿਸ ਤਰ੍ਹਾਂ ਲਾਹ ਲੈਣਾ ਆ। ਹਾਂਜੀ, ਤੇ ਭੈਣੋ ਦੇਖੋ ਕਿੰਨੇ ਦਾਗ ਲੱਗੇ ਹੋਏ ਆ ਹਨਾ, ਮਤਲਬ ਉਹ ਸਾਰਾ ਰੁਮਾਲ ਹੀ ਜਿਹੜਾ ਹੈ ਖਰਾਬ ਕੀਤਾ ਹੈ। ਇੱਧਰ ਦੇਖੋ, ਤੇ ਮੈਂ ਤੁਹਾਨੂੰ ਅੱਜ ਦੱਸਦੀ ਹਾਂ ਵੀ ਇੱਦਾਂ ਜਦੋਂ ਥਿੰਦੇ ਦਾਗ ਲੱਗ ਜਾਣ ਤੇ ਤੁਸੀਂ ਕੀ ਕਰਨਾ ਹੈ। ਤੁਹਾਨੂੰ ਸੌਖੀ ਜਿਹੀ ਇੱਕ ਟ੍ਰਿਕ ਤੁਹਾਡੇ ਨਾਲ ਭੈਣੋ ਸਾਂਝੀ ਕਰਨ ਲੱਗੀ ਹਾਂ। ਇਹ ਵਾਲੀ ਨੁੱਕਰ ਅਸੀਂ ਕਰਕੇ ਦਿਖਾਉਂਦੇ, ਇਹ ਜ਼ਿਆਦਾ ਹੀ ਖਰਾਬ ਹੋਈ ਆ। ਜਦੋਂ ਇਸ ਤਰ੍ਹਾਂ ਦਾ ਤੇਲ ਦਾ ਦਾਗ ਕੋਈ ਵੀ ਲੱਗ ਜੇ ਤਾਂ ਤੁਸੀਂ ਜ਼ਿਆਦਾ ਟਾਈਮ ਨਹੀਂ ਪਾਉਣਾ, ਥੋੜ੍ਹੇ ਟਾਈਮ ਦੇ ਵਿੱਚ ਹੀ ਇਹ ਟ੍ਰਿਕ ਜਿਹੜੀ ਆ ਕਰ ਲੈਣੀ ਆ। ਠੀਕ ਹੈ ਜੀ। ਹੁਣ ਮੈਂ ਕੀ ਕਰਨ ਲੱਗੀ ਆ ਜੀ, ਇਹਦੇ ਉੱਪਰ ਪਾ ਦੇਣ ਲੱਗੀ ਆ ਪਾਊਡਰ। ਕਿਸੇ ਵੀ ਤਰ੍ਹਾਂ ਦਾ ਤੁਹਾਡੇ ਕੋਲ ਪਾਊਡਰ ਹੈਗਾ, ਕੋਈ ਵੀ ਹੈਗਾ, ਕੋਈ ਇਹ ਚੱਕਰ ਨਹੀਂ ਹੈਗਾ ਕਿਹੜਾ ਪਾਊਡਰ ਆ, ਜਿਹੜਾ ਵੀ ਤੁਹਾਡੇ ਕੋਲ ਘਰ ਦੇ ਵਿੱਚ ਅਵੇਲੇਬਲ ਆ, ਤੁਸੀਂ ਉਸ ਪਾਊਡਰ ਨੂੰ ਪਾ ਕੇ ਉਹਦੀ ਲੇਅਰ ਜਿਹੜੀ ਆ ਉਹ ਥਿੱਕ ਜਿਹੀ ਇਸ ਤਰ੍ਹਾਂ ਕਰ ਲੈਣੀ ਆ। ਠੀਕ ਹੈ ਭੈਣੋ। ਤੇ ਇਹਦੇ ਉੱਪਰ ਤੁਸੀਂ ਰੱਖ ਲੈਣਾ ਆ ਇਵੇਂ ਦਾ ਇੱਕ ਬਟਰ ਪੇਪਰ, ਜਿਹੜਾ ਸਾਡੇ ਬੱਚੇ ਬੱਚਿਆਂ ਨੂੰ ਆਪਾਂ ਦਿੰਦੇ ਆ ਨਾ ਟਿਫਨ ਦੇ ਵਿੱਚ ਖਾਣਾ ਜਿਹ 'ਚ ਆਪਾਂ ਪੈਕ ਕਰਦੇ ਆ, ਉਹ ਤੁਸੀਂ ਕਰ ਲੈਣਾ ਆ। ਠੀਕ ਹੈ ਜੀ। ਤੇ ਇਹਦੇ ਉੱਪਰ ਮੈਂ ਰੱਖ ਦਿੱਤਾ ਆ। ਇਹਦੇ ਉੱਤੇ ਹੁਣ ਮੈਂ ਚਲਾਉਂਗੀ ਗਰਮ ਗਰਮ ਪ੍ਰੈਸ। ਪ੍ਰੈਸ ਮੈਂ ਲਗਾਈ ਸੀ ਜੀ ਦਸ ਮਿੰਟ ਪਹਿਲਾਂ। ਠੀਕ ਹੈ ਜੀ। ਜਿਹੜੀ ਪ੍ਰੈਸ ਹੈ ਉਹ ਚੰਗੀ ਤਰ੍ਹਾਂ ਤਪ ਜਾਵੇ, ਕੱਪੜੇ ਦੇ ਹਿਸਾਬ ਨਾਲ ਤੁਸੀਂ ਪ੍ਰੈਸ ਨੂੰ ਤਪਾਉਣਾ ਆ। ਜਿਵੇਂ ਪਿਓਰ ਦਾ ਸੂਟ ਆ ਉੱਤੇ ਲੱਗ ਗਿਆ, ਉੱਤੋਂ ਵੀ ਇਹ ਦਾਗ ਲਾ ਦੂਗਾ, ਕਿਉਂਕਿ ਭੈਣਾਂ ਨੇ ਹੁਣ ਵਿਆਹਾਂ ਸ਼ਾਦੀਆਂ ਤੇ ਪਿਓਰ ਦੇ ਸੂਟ ਭਾਰੇ ਭਾਰੇ ਪਾਉਣੇ ਨੇ। ਤੇ ਤੁਹਾਨੂੰ ਮੈਂ ਪੂਰਾ ਮੈਥਡ ਸਮਝਾਉਂਦੀ ਆ, ਪੂਰੀ ਆ ਵੀਡੀਓ ਜ਼ਰੂਰ ਦੇਖੋ ਕਿ ਆਪਾਂ ਇਹਨੂੰ ਕਿਸ ਤਰ੍ਹਾਂ ਰਿਮੂਵ ਕਰ ਲੈਂਦੇ ਆ। ਤੇ ਭੈਣੋ ਇਸ ਤਰ੍ਹਾਂ ਅਸੀਂ ਕਰਕੇ ਤੇ ਇਸ ਤਰ੍ਹਾਂ ਅਸੀਂ ਹੱਥ ਦੇ ਨਾਲ ਇਹਨੂੰ ਥੋੜ੍ਹਾ ਜਿਹਾ ਰਗੜ ਦੇਣਾ ਆ, ਜਾਂ ਤੁਸੀਂ ਇਵੇਂ ਦਾ ਇੱਕ ਲੈ ਲੈਣਾ ਸਕਰਬ। ਇਹਦਾ ਕੰਮ ਬਹੁਤ ਆ, ਇਹ ਤੁਹਾਨੂੰ ਲਾਸਟ ਤੱਕ ਮੈਂ ਦੱਸਦੀ ਕਿ ਕੀ ਕੰਮ ਆ। ਇਹਦੇ ਨਾਲ ਤੁਸੀਂ ਇਸ ਤਰ੍ਹਾਂ ਕਰਕੇ ਇਹਨੂੰ ਰਗੜ ਲੈਣਾ ਆ। ਤੁਸੀਂ ਵੇਖ ਸਕਦੇ ਕਿ ਜਿਹੜਾ ਤੇਲ ਆ ਉੱਪਰ ਬਟਰ ਪੇਪਰ ਦੇ ਆਉਣਾ ਸ਼ੁਰੂ ਹੋ ਗਿਆ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਇਹਦੇ ਨਾਲ ਰੱਬ ਕਰਕੇ ਰਗੜ ਲੈ, ਰਗੜ ਕੇ ਤੇ ਗਰਮ ਪ੍ਰੈਸ ਜਿਹੜੀ ਉਹਨੂੰ ਇਹਦੇ ਉੱਤੇ ਲਗਾ ਦੇਣਾ ਆ। ਇਹਦੇ ਉੱਤੇ ਤਾਂ ਮੈਂ ਇਸ ਤਰ੍ਹਾਂ ਰੱਖ ਦਿੱਤੀ, ਜੇ ਪਿਓਰ ਦਾ ਸੂਟ ਆ ਤੇ ਪਲੀਜ਼ ਸਾੜ ਨਾ ਲਿਓ, ਕੇਅਰਫੁਲੀ ਕਰਨਾ ਹੈ, ਠੀਕ ਹੈ ਜੀ। ਉੱਤੇ ਤੁਸੀਂ ਰੱਖਣਾ ਨਹੀਂ ਉਹਨੂੰ, ਜ਼ਿਆਦਾ ਤਪਾਇਓ ਨਾ। ਪਿਓਰ ਦੇ ਸੂਟ ਤੇ ਜੇ ਤੁਸੀਂ ਕਰਨਾ ਤੇ ਪਹਿਲਾਂ ਜ਼ਿਆਦਾ ਨਾ ਤਪਾਇਓ, ਨਾਲ ਨਾਲ ਹੀ ਤਪਾਇਓ ਦੋ ਚਾਰ ਮਿੰਟ ਹੀ। ਇਹ ਨਹੀਂ ਦਸ ਪੰਦਰਾਂ ਮਿੰਟ ਤੁਸੀਂ ਪ੍ਰੈਸ ਤਪਾ ਕੇ ਰੱਖ ਲਓ, ਪਿਓਰ ਦੇ ਸੂਟ ਤੇ ਤੁਸੀਂ ਸਿੱਧੀ ਪ੍ਰੈਸ ਲਾਓ ਤੇ ਸਾਰਾ ਹੀ ਸੜ ਜੇ, ਇਹ ਗਲਤੀ ਵੀ ਨਾ ਕਰਿਓ। ਬਾਕੀ ਇਹ ਆ ਕਿ ਜੇ ਤੁਸੀਂ ਜਿੱਦਾਂ ਤੁਸੀਂ ਕਿਤੇ ਜਲਦੀ ਜਲਦੀ ਚੱਲੇ ਹੋ ਵਿਆਹ ਸ਼ਾਦੀ ਤੇ, ਤੁਹਾਡੇ ਬੱਚੇ ਨੇ ਤੇਲ ਵਾਲੀ ਸ਼ੀਸ਼ੀ ਡੋਲਤੀ ਆ ਜਾਂ ਕੋਈ ਤੁਸੀਂ ਆਪੇ ਹੱਥ ਲਗਾ ਲਿਆ ਆ ਜਾਂ ਤੁਹਾਡੇ ਕੋਈ ਵੀ ਹੈ, ਤਾਂ ਤੁਸੀਂ ਇਸ ਤਰ੍ਹਾਂ ਦਾਗ ਜਿਹੜਾ ਜੇ ਉਹ ਲਾਹ ਸਕਦੇ ਜੇ, ਬਿਨਾਂ ਧੋਤਿਆਂ, ਬਿਨਾਂ ਪਾਣੀ ਦੇ, ਬਿਨਾਂ ਸਰਫ ਦੇ ਤੇ ਬਿਨਾਂ ਮਿਹਨਤ ਕੀਤੇ ਤੇ ਬਿਨਾਂ ਜ਼ਿਆਦਾ ਟਾਈਮ ਗਵਾਏ। ਠੀਕ ਹੈ ਜੀ ਭੈਣੋ, ਬਹੁਤ ਯੂਜ਼ਫੁਲ ਟ੍ਰਿਕ ਆ, ਬੜੀ ਸੌਖੀ ਜਿਹੀ ਟ੍ਰਿਕ ਆ ਮੈਂ ਤੁਹਾਡੇ ਨਾਲ ਸਾਂਝੀ ਕੀਤੀ। ਤੇ ਚੈਨਲ ਨੂੰ ਪਲੀਜ਼ ਜ਼ਰੂਰ ਸਪੋਰਟ ਕਰਿਆ ਕਰੋ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤੇ ਵੱਧ ਤੋਂ ਵੱਧ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਆ ਕਰੋ। ਤੇ ਤੁਹਾਨੂੰ ਮੈਂ ਲਾਸਟ ਤੱਕ ਦੱਸਦੀ ਹਾਂ ਵੀ ਅਸੀਂ ਇਹਨੂੰ ਹੁਣ ਕਿਸ ਤਰ੍ਹਾਂ ਕਰ ਲੈਣਾ ਆ ਪੂਰਾ। ਅਸੀਂ ਇਹ ਨਹੀਂ ਕਿ ਦੋ ਕੁ ਮਿੰਟ ਹੀ ਬਸ ਘੁਮਾ ਕੇ ਪ੍ਰੈਸ ਛੱਡ ਦੇਣੀ ਆ, ਨਹੀਂ ਜੀ, ਪੰਜ ਕੁ ਮਿੰਟ ਆਪਾਂ ਲਗਾਵਾਂਗੇ। ਜਿਹੜਾ ਤੇਲ ਆ ਉਹ ਸਾਰਾ ਹੀ ਇਹਦੇ ਉੱਪਰ ਬਟਰ ਪੇਪਰ ਦੇ ਉੱਪਰ ਆ ਜਾਵੇ। ਤੁਸੀਂ ਵੇਖ ਸਕਦੇ ਹੋ ਵੀਡੀਓ ਦੇ ਵਿੱਚ ਕਿ ਬਟਰ ਪੇਪਰ ਦੇ ਉੱਪਰ ਇਹ ਸਾਰਾ ਆ ਗਿਆ ਆ। ਤੁਸੀਂ ਫੇਰ ਵਿੱਚੋਂ ਇਸ ਤਰ੍ਹਾਂ ਇਹਦੇ ਨਾਲ ਰੱਬ ਕਰ ਲੈਣਾ ਆ ਜੀ, ਇਸ ਤਰ੍ਹਾਂ ਕਰਕੇ ਤੁਸੀਂ ਰੱਬ ਕਰ ਲੈਣਾ ਆ। ਠੀਕ ਹੈ ਜੀ। ਰੱਬ ਕਰਨ ਤੋਂ ਬਾਅਦ ਫੇਰ ਆਪਾਂ ਪ੍ਰੈਸ ਜਿਹੜੀ ਆ ਉਹਨੂੰ ਲਗਾਵਾਂਗੇ। ਬਾਕੀ ਇਹ ਆ ਵੀ ਨਾ ਹੱਥ ਗਿੱਲੇ ਆ, ਨਾ ਸਰਫ ਆ, ਨਾ ਪਾਣੀ ਆ, ਤਾਂ ਇਹ ਤਾਂ ਤੁਸੀਂ ਤਿਆਰ ਹੋ ਕੇ ਵੀ ਕਰ ਸਕਦੇ ਹੋ। ਠੀਕ ਹੈ ਜੀ। ਤੇ ਆਪਣੇ ਬੱਚਿਆਂ ਦੇ ਰੁਮਾਲ ਹੁਣ ਆਪਾਂ ਵੇਖੋ ਡੇਲੀ ਡੇਲੀ ਸਕੂਲ 'ਚ ਰੁਮਾਲ ਅਸੀਂ ਚਲੋ ਚਾਰ ਪੰਜ ਲਗਾਏ ਹੁੰਦੇ ਆ, ਕਿਉਂਕਿ ਛੋਟੇ ਬੱਚੇ ਆ, ਇੰਨੇ ਰੁਮਾਲ ਮੈਂ ਰੱਖੇ ਹੁੰਦੇ ਆ ਵੀ ਡੇਲੀ ਚੇਂਜ ਕਰ ਦੂੰਗੀ, ਪਰ ਉਹ ਚਾਰ ਪੰਜ ਦੇ ਉੱਪਰ ਹੀ ਇੰਨੇ ਦਾਗ ਪਏ ਹੁੰਦੇ ਆ, ਤਾਂ ਹੁਣ ਉਹਨਾਂ ਨੂੰ ਕਲੀਨ ਵੀ ਤਾਂ ਕਰਨਾ ਹੀ ਪਊਗਾ, ਕਿਉਂਕਿ ਡੇਲੀ ਡੇਲੀ ਨਵੇਂ ਤਾਂ ਆਪਾਂ ਨਹੀਂ ਲਿਆ ਸਕਦੇ। ਇਸ ਕਰਕੇ ਮੈਂ ਇਸ ਤਰੀਕੇ ਦੇ ਨਾਲ ਫਿਰ ਰੁਮਾਲ ਨੂੰ ਦੋ ਤਿੰਨ ਨੂੰ ਆਪਾਂ ਇਸ ਤਰ੍ਹਾਂ ਮੈਂ ਕਲੀਨ ਕਰਕੇ ਰੱਖ ਛੱਡ ਦਿੰਦੀ ਰੱਖ ਛੱਡਦੀ ਹੁੰਦੀ ਆ। ਇਹ ਵੀ ਮੈਂ ਉਹਦਾ ਹੀ ਬੱਚੇ ਦਾ ਹੀ ਰੁਮਾਲ ਆ। ਤੇ ਵੈਸੇ ਤਾਂ ਸਕੂਲ 'ਚ ਵਾਈਟ ਹੈਂਕੀ ਲੱਗੇ ਨੇ ਤੇ ਪਲੇਨ ਵਾਈਟ ਜਿਹੜੇ ਹੁੰਦੇ ਆ, ਤੇ ਇੱਕ ਦੋ ਮੈਂ ਇਹ ਵੀ ਰੱਖੇ ਹੋਏ ਨੇ ਐਕਸਟਰਾ, ਉਹਦੀ ਬੈਗ ਦੇ ਵਿੱਚ ਨਾ ਮੈਂ ਪਾ ਦਿੰਦੀ ਹੁੰਦੀ ਆ। ਤੇ ਪਰ ਉਹਨੇ ਤੇ ਇਹਦੀ ਬਹੁਤ ਜ਼ਿਆਦਾ ਹਾਲਤ ਖਰਾਬ ਕੀਤੀ ਆ। ਤੇ ਅੱਜ ਸੰਡੇ ਵਾਲਾ ਦਿਨ ਸੀਗਾ, ਵੀਡੀਓ ਵੈਸੇ ਆਪਾਂ ਕੱਲ੍ਹ ਮੰਡੇ ਨੂੰ ਪਾਵਾਂਗੇ। ਇਹ ਸੰਡੇ ਵਾਲੇ ਦਿਨ ਮੈਂ ਇਸ ਤਰ੍ਹਾਂ ਦੇ ਨਿੱਕੇ ਨਿੱਕੇ ਕੰਮ ਜਿਹੜੇ ਉਹ ਕਰ ਲੈਂਦੀ ਹੁੰਦੀ ਆ, ਤੇ ਤੁਸੀਂ ਵੀ ਭੈਣੋ ਕਰ ਲਿਆ ਕਰੋ। ਇਹਦੇ ਨਾਲ ਫੇਰ ਇਸ ਤਰ੍ਹਾਂ ਰੱਬ ਕਰ ਲੈਣਾ। ਇਹ ਮੈਂ ਕਿਉਂ ਕਰਨ ਡਈ ਆ ਜੀ ਰੱਬ? ਕਿ ਜਿਹੜਾ ਇਹਦਾ ਤੇਲ ਆ ਉਹ ਸਾਰਾ ਹੀ ਚੁੱਕਿਆ ਜਾਵੇ। ਠੀਕ ਹੈ ਜੀ, ਸਾਰਾ ਤੇਲ ਇਹਦਾ ਚੁੱਕਿਆ ਜਾਵੇ। ਇਸ ਤਰ੍ਹਾਂ ਅਸੀਂ ਚੰਗੀ ਤਰ੍ਹਾਂ ਇਹਦਾ ਰੱਬ ਕਰ ਲੈਣਾ। ਇਹਦੀ ਮਦਦ ਤੁਸੀਂ ਲੈਣੀ ਆ ਜੀ, ਜੇ ਤੁਸੀਂ ਚਾਹੁੰਦੇ ਹੋ ਵੀ ਦਾਗ ਚੰਗੀ ਤਰ੍ਹਾਂ ਨਿਕਲ ਜਾਵੇ। ਤੇ ਜੇ ਕਿਸੇ ਸੂਟ ਤੇ ਦਾਗ ਲੱਗਾ ਹੋਊਗਾ, ਕਿਤੇ ਵੀ ਇਵੇਂ ਤੇਲ ਦਾ ਦਾਗ ਲੱਗਾ ਹੋਊਗਾ, ਤਾਂ ਮੈਂ ਤੁਹਾਨੂੰ ਉਹ ਵੀ ਦਿਖਾਉਂਗੀ। ਦੇਖੋ, ਸਾਡਾ ਬਟਰ ਪੇਪਰ ਥੋੜ੍ਹਾ ਜਿਹਾ ਫਟ ਗਿਆ, ਕੋਈ ਚੱਕਰ ਨਹੀਂ, ਇਹਦੇ ਉੱਤੇ ਹੀ ਆਪਾਂ ਫੇਰ ਇਹਨੂੰ ਘੁਮਾ ਦੇਵਾਂਗੇ। ਤੇ ਹੁਣ ਮੇਰਾ ਰੁਮਾਲ ਬਹੁਤ ਗੰਦਾ ਸੀ ਤੇ ਮੈਂ ਤੁਹਾਡੇ ਨਾਲ ਸੋਚਿਆ ਰੁਮਾਲ ਸਾਂਝਾ ਕਰ ਦਿੰਦੀ ਆ। ਦੇਖੋ, ਸਾਰਾ ਨਿਸ਼ਾਨ ਇਹਦੇ ਉੱਪਰ ਲੱਗ ਕੇ ਆ ਗਿਆ। ਤੁਸੀਂ ਵੇਖ ਸਕਦੇ ਹੋ, ਸਾਰੀ ਗੰਦਗੀ ਇਹਦੇ ਨਾਲ ਚਿਪਕ ਗਈ ਆ। ਤੇ ਜਿਹੜਾ ਇਹ ਵਾਲਾ, ਇਹਨੂੰ ਆਪਾਂ ਕੀ ਕਰਾਂਗੇ? ਇਹਦੀ ਮਦਦ ਤੁਸੀਂ ਲੈਣੀ ਆ ਭੈਣੋ ਜ਼ਰੂਰ। ਇਹਦੇ ਨਾਲ ਤੁਸੀਂ ਇਸ ਤਰ੍ਹਾਂ ਕਲੀਨ ਕਰ ਦੇਣਾ ਆ। ਦੇਖੋ ਭੈਣੋ, ਜਾਦੂ ਆ। ਦੇਖੋ, ਹੋ ਗਿਆ ਨਾ ਜਾਦੂ, ਕਿੱਥੇ ਗਿਆ ਦਾਗ? ਭੈਣੋ, ਉਹੀ ਨੁੱਕਰ ਆ ਬਹੁਤ ਗੰਦੀ, ਦੇਖੋ ਇੱਕਦਮ ਦਾਗ ਜਿਹੜਾ ਖਤਮ ਹੋ ਗਿਆ। ਤੇ ਆਹ ਵਾਲੇ ਦਾਗ ਜਿਹੜੇ ਆ, ਇਹ ਵੀ ਅਸੀਂ ਲਾਵਾਂਗੇ, ਕਿਉਂਕਿ ਬੱਚਾ ਜਦੋਂ ਉੱਥੇ ਰੁਮਾਲ ਕੱਢਦਾ ਨਾ ਤਾਂ ਫਿਰ ਬੜਾ ਬੁਰਾ ਜਿਹਾ ਲੱਗਦਾ ਐਵੇਂ ਦੇ ਦਾਗ ਲੱਗੇ ਹੋਣ। ਤਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਮੈਂ ਚਾਰ ਪੰਜ ਰੁਮਾਲ ਰੱਖੇ ਹੋਏ ਆ, ਪਰ ਫਿਰ ਵੀ ਬੱਚਾ ਗੰਦਾ ਕਰ ਹੀ ਲਿਆਉਂਦਾ। ਹੁਣ ਤੁਸੀਂ ਆਹ ਨੁੱਕਰ ਵੀ ਚੈੱਕ ਕਰੋ ਕਿੰਨੀ ਗੰਦੀ ਆ, ਆਹ ਨੁੱਕਰ ਚੈੱਕ ਕਰੋ ਕਿੰਨੀ ਸਾਫ਼ ਆ, ਕਿੰਨੀ ਨੀਟ ਕਲੀਨ ਆ। ਹੁਣ ਤੁਸੀਂ ਜਦੋਂ ਕਿਤੇ ਧੋਣਾ ਆ ਕੱਪੜੇ, ਇਹਨੂੰ ਧੋਵੋਗੇ ਤੇ ਇੱਕਦਮ ਤੁਹਾਡਾ ਤੇਲ ਵਾਲਾ ਦਾਗ ਜਿਹੜਾ ਸਾਫ਼ ਹੋ ਜਾਊਗਾ। ਹੈ ਨਾ ਜਾਦੂ ਟ੍ਰਿਕ? ਨਾ ਹੱਥ ਲਗਾਇਆ, ਨਾ ਸਰਫ, ਨਾ ਪਾਣੀ। ਤੇ ਦੇਖੋ, ਪ੍ਰੈਸ ਦੇ ਨਾਲ ਤੇ ਪਾਊਡਰ ਦੇ ਨਾਲ ਅਸੀਂ ਕਰਤਾ ਕਮਾਲ। ਬਟਰ ਪੇਪਰ ਤੇ ਆ ਜਾਊਗਾ। ਦੇਖੋ ਜੀ, ਬਟਰ ਪੇਪਰ ਤੇ ਬਿਲਕੁਲ ਨਹੀਂ ਆਇਆ। ਜਿੰਨੀ ਜਿੰਨੀ ਵਾਰ ਇਹਨੂੰ ਰਗੜਾਂਗੇ, ਬਟਰ ਪੇਪਰ ਤੇ ਆਈ ਜਾਊਗਾ। ਤੇ ਭੈਣੋ, ਬਹੁਤ ਕਮਾਲ ਦੀ ਟ੍ਰਿਕ ਆ, ਬਹੁਤ ਯੂਜ਼ਫੁਲ ਟ੍ਰਿਕ ਆ, ਤੁਸੀਂ ਜ਼ਰੂਰ ਟਰਾਈ ਕਰਨੀ ਆ। ਠੀਕ ਹੈ ਜੀ। ਤੇ ਜੇ ਤੁਹਾਨੂੰ ਤੁਹਾਨੂੰ ਸਾਡੀਆਂ ਐਵੇਂ ਦੀਆਂ ਵੀਡੀਓਜ਼ ਵਧੀਆ ਲੱਗਦੀਆਂ ਤੇ ਚੈਨਲ ਨੂੰ ਸਪੋਰਟ ਜ਼ਰੂਰ ਕਰ ਦਿਓ, ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਸਪੋਰਟ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰਿਓ, ਤਾਂ ਜੋ ਹੋਰ ਵੀ ਭੈਣਾਂ ਦੀ ਮਦਦ ਹੋ ਸਕੇ ਤੇ ਆਪਣਾ ਇਵੇਂ ਦੇ ਕੰਮ ਜਿਹੜੇ ਉਹ ਆਸਾਨੀ ਨਾਲ ਕਰ ਸਕਣ, ਕਿਉਂਕਿ ਮੈਨੂੰ ਲੱਗਦਾ ਇਹ ਟ੍ਰਿਕ ਬਹੁਤ ਜ਼ਿਆਦਾ ਕੰਮ ਆਊਗੀ, ਇਹ ਕਾਫੀ ਭੈਣਾਂ ਦੀ ਜ਼ਰੂਰਤ ਹੈ। ਠੀਕ ਹੈ ਜੀ। ਇਸੇ ਤਰੀਕੇ ਦੇ ਨਾਲ ਆਪਾਂ ਇਹ ਵਾਲਾ ਦਾਗ ਵੀ ਜਿਹੜਾ ਵਾ ਇਹਨੂੰ ਸਾਰਾ ਖਤਮ ਕਰ ਲਾਂਗੇ। ਦੇਖੋ ਜੀ, ਹਜੇ ਮੈਂ ਓਨੀ ਮਿਹਨਤ ਨਹੀਂ ਲਗਾਈ ਜਿੰਨੀ ਪਹਿਲੇ ਦਾਗ ਤੇ ਲਾਈ ਆ, ਤੇ ਕਿੰਨਾ ਇਹ ਫਿੱਕਾ ਜਿਹੜਾ ਉਹ ਪੈ ਗਿਆ ਆ। ਤੇ ਭੈਣੋ, ਇਸੇ ਤਰੀਕੇ ਦੇ ਨਾਲ ਆਪਾਂ ਸਾਰਾ ਰੁਮਾਲ ਜਿਹੜਾ ਬੱਚੇ ਦਾ ਉਹ ਸਾਫ਼ ਕਰਾਂਗੇ। ਸਕਦੇ ਤੁਸੀਂ ਇੱਧਰ ਦਾਗ, ਇਹ ਵੀ ਦਾਗ ਲਾਵਾਂਗੇ। ਠੀਕ ਹੈ ਜੀ। ਆਫਟਰ ਬਿਫੋਰ ਤੁਹਾਡੇ ਸਾਹਮਣੇ ਆ ਜੀ। ਚਲੋ ਭੈਣੋ, ਹੁਣ ਤਾਂ ਚੈਨਲ ਨੂੰ ਜਰੂਰ ਸਪੋਰਟ ਕਰ ਦਿਓ।